NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ। ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਦਰਿਆ ਸਤਲੁਜ ਦੀਆਂ, 17 ਅਗਸਤ 2025 ਦੀਆਂ ਤਸਵੀਰਾਂ ਨੇ ਇਹ। ਤਾਂ ਇੱਕ ਵਾਰ ਫੇਰ ਜਲ ਪੱਧਰ ਦਰਿਆ ਦਾ ਵਧਣਾ ਸ਼ੁਰੂ ਹੋ ਚੁੱਕਿਆ ਹੈ ਤੇ ਇਸ ਟਾਈਮ ਦੀ ਵੱਡੀ ਅਪਡੇਟ ਹੈ, ਸ਼ਾਮ ਦੇ ਟਾਈਮ ਦੀ ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਸਟਾਰਟਿੰਗ ਤਸਵੀਰਾਂ ਨੇ। ਪਾਣੀ ਦਰਿਆ ਦਾ ਸਤਲੁਜ ਦਾ ਬਹੁਤ ਜ਼ਿਆਦਾ ਘਟ ਗਿਆ ਸੀ, ਪਰ ਇੱਕ ਵਾਰ ਫੇਰ ਹੈ ਜੋ ਵਧਣਾ ਸ਼ੁਰੂ ਹੋ ਚੁੱਕਿਆ ਹੈ। ਦੇਖ ਸਕਦੇ ਹੋ ਤੁਸੀਂ ਕਿ ਇੱਕ ਵਾਰ ਫੇਰ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਕਰੀਬਨ 20 ਮਿੰਟ ਹੋ ਗਏ ਹੈ ਕਿ ਪਾਣੀ ਇੱਕ ਵਾਰ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਇਹ ਜਾਣਕਾਰੀ ਤੁਹਾਨੂੰ ਤਾਂ ਦਿੱਤੀ ਜਾ ਰਹੀ ਹੈ ਕਿਉਂਕਿ ਬਹੁਤ ਸਾਰੇ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਸੀ, ਤਾਂ ਉੱਥੋਂ ਲਗਾਤਾਰ ਫੋਨ ਆ ਰਹੇ ਸੀ। ਕਈਆਂ ਨੇ ਜੋ ਆਰਜੀ ਬੰਨ ਅੱਗੇ ਲਗਾਏ ਹੋਏ ਹੈ, ਤਾਂ ਉਹਨਾਂ ਨੇ ਬਹੁਤ ਔਖੇ ਇਹ ਤੋਂ ਪਹਿਲਾਂ ਪਾਣੀ ਦੇ ਆਰਜੀ ਬੰਨ ਬਚਾਏ ਸੀ। ਤੇ ਉਹਨਾਂ ਦੀ ਜਾਣਕਾਰੀ ਦੱਸ ਦਈਏ ਕਿ ਇੱਕ ਵਾਰ ਫੇਰ ਇਹ ਸਟਾਰਟਿੰਗ ਤਸਵੀਰ ਹੈ। ਅਜੇ ਪਾਣੀ ਕਿੰਨਾ ਵਧੇਗਾ ਜਾਂ ਘਟੇਗਾ, ਉਸ ਬਾਰੇ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ, ਪਰ ਇਸ ਟਾਈਮ ਦੀ ਜੋ ਤਾਜ਼ਾ ਅਪਡੇਟ ਹੈ, ਸਵੇਰ ਦੇ ਨਾਲੋਂ ਪਾਣੀ ਵਧਿਆ ਹੈ ਔਰ ਪਾਣੀ ਹੋਰ ਵੀ ਵਧ ਰਿਹਾ, ਪਿੱਛੋਂ ਪਾਣੀ ਹੋਰ ਆ ਰਿਹਾ ਹੈ, ਤਾਂ ਪਾਣੀ ਦੀ ਰਫ਼ਤਾਰ ਤੇਜ਼ ਹੋ ਚੁੱਕੀ ਹੈ। ਪਾਣੀ ਦੀ ਰਫ਼ਤਾਰ ਤੇਜ਼ ਹੋ ਚੁੱਕੀ ਹੈ ਔਰ ਦਰਿਆ ਸਤਲੁਜ ਦਾ ਇੱਕ ਵਾਰ ਫੇਰ ਤੋਂ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਦਰਿਆ ਸਤਲੁਜ ਦੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਜੋ ਤਸਵੀਰਾਂ ਦੇਖ ਰਹੇ ਹੋ ਦਰਿਆ ਸਤਲੁਜ ਦੀਆਂ, ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਰਸਤੇ 'ਚ ਜੋ ਪੁਲ ਆਉਂਦਾ ਹੈ, ਉੱਥੋਂ ਦੀਆਂ ਤਸਵੀਰਾਂ ਨੇ। ਤਾਂ ਦਰਿਆ ਸਤਲੁਜ ਦਾ ਇੱਕ ਵਾਰ ਫਿਰ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤੇ ਇਸ ਵੀਡੀਓ ਨੂੰ ਥੋੜ੍ਹਾ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਨ੍ਹਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਸੰਤਾਪ ਹੰਢਾਇਆ ਔਰ ਆਪਣਾ ਪ੍ਰਬੰਧ ਉਹ ਕਰ ਲੈਣ। ਇੱਕ ਵਾਰ ਤੋਂ ਫੇਰ ਦਰਿਆ ਸਤਲੁਜ ਦਾ ਜਲ ਪੱਧਰ ਜੋ ਵਧਣਾ ਸ਼ੁਰੂ ਹੋ ਚੁੱਕਿਆ, ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਵੇਂ ਕੋਈ ਵੱਡੀ ਹੋਰ ਅਪਡੇਟ ਆਉਂਦੀ ਹੈ ਤਾਂ ਉਹ ਵੀ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ, ਕਿਉਂਕਿ ਸਾਡੀ ਲਗਾਤਾਰ ਕੋਸ਼ਿਸ਼ ਹੈ, ਆਮ ਲੋਕ ਬਹੁਤ ਸਾਰੇ ਚੈਨਲ ਦੇ ਨਾਲ ਜੁੜੇ ਹੋਏ ਆ, ਤਾਂ ਉਹਨਾਂ ਤੱਕ ਜਾਣਕਾਰੀ ਪਹੁੰਚਦੀ ਰਹੇ। ਜਦੋਂ ਪਾਣੀ ਵਧਦਾ ਹੈ ਜਾਂ ਘਟਦਾ ਹੈ ਤਾਂ ਅਸੀਂ ਸਾਰੀ ਜਾਣਕਾਰੀ ਇਸ ਚੈਨਲ ਤੇ ਦਿੰਦੇ ਹਾਂ। ਔਰ ਸਾਨੂੰ ਤੁਸੀਂ YouTube ਤੇ ਵੀ ਫੋਲੋ ਕਰ ਸਕਦੇ ਹੋ, ਨਿਊਜ਼ ਰਿਪੋਰਟ ਰੋਜ਼ਾਨਾ ਦੇ ਨਾਮ ਤੇ। ਤਾਂ ਸਵੇਰੇ ਤੁਸੀਂ ਖਬਰ ਇਸੇ ਚੈਨਲ ਤੇ ਦੇਖੀ ਸੀ ਕਿ ਪਾਣੀ ਘਟਿਆ ਸੀ, ਪਰ ਹੁਣ ਫੇਰ ਇੱਕ ਵਾਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਜੋ ਅੱਗੇ ਥਾਂ ਟਿੱਬੀਆਂ ਵਗੈਰਾ ਸੀ, ਉਹ ਨੰਗੀਆਂ ਹੋ ਗਈਆਂ ਸੀ, ਉਹਨਾਂ ਦੇ ਉੱਪਰ ਫਿਰ ਪਾਣੀ ਚੜ੍ਹਨਾ ਸ਼ੁਰੂ ਹੋ ਚੁੱਕਿਆ ਹੈ। ਤਾਂ ਜਿਵੇਂ ਹੀ ਕੋਈ ਨਵੀਂ ਅਪਡੇਟ ਆਏਗੀ, ਮੈਂ ਉਹ ਵੀ ਲੈ ਕੇ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ NNR news. ਤਾਂ ਇੱਕ ਵੀਰ ਜੀ ਹੋਰ ਜਾਣਕਾਰੀ ਜ਼ਰੂਰ ਦਿਓ ਕਿ ਜਿੰਨੇ ਚੈਨਲ ਨਾਲ ਜੁੜੇ ਹੋ, ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ, ਉਹ ਜ਼ਰੂਰ ਦੱਸਿਓ। ਔਰ ਤੁਹਾਡੇ ਕਿਸੇ ਏਰੀਏ ਦੇ ਵਿੱਚ ਕੋਈ ਖਤਰਾ ਤਾਂ ਨਹੀਂ, ਕਿੰਨਾ ਕੁ ਪਾਣੀ ਹੈ, ਜੇਕਰ ਕੋਈ ਬਿਆਸ ਦਰਿਆ 'ਚ ਕਾਫੀ ਜ਼ਿਆਦਾ ਪਾਣੀ ਆਇਆ ਹੋਇਆ ਹੈ, ਉੱਧਰੋਂ ਦੀ ਕੋਈ ਜਾਣਕਾਰੀ ਸਾਨੂੰ ਦੇ ਦਿਓ ਤਾਂ ਉਹ ਵੀ ਬਹੁਤ ਵਧੀਆ ਹੈ, ਕਿਉਂਕਿ ਅਸੀਂ ਲਗਾਤਾਰ ਖਬਰਾਂ ਦਿਖਾ ਰਹੇ ਹਾਂ। ਤੇ ਸਾਨੂੰ ਤੁਸੀਂ ਵੀ ਜਾਣਕਾਰੀ ਜ਼ਰੂਰ ਦਿਓ, ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਉਹ ਵੀ ਜ਼ਰੂਰ ਦੱਸਿਓ।
ਝੂਠੀਆਂ ਅਫਵਾਹਾਂ ਤੋਂ ਬਚੋ, ਜੋ ਸੱਚੀਆਂ ਖਬਰਾਂ ਉਹੀ ਦੇਖੋ। ਉਹਦੇ।